Kar Har madan fateh, Kar Har madan fateh ਰੇ ਬੰਦਿਆ, ਹਰ ਮੈਦਾਨ ਫਤਿਹ।
Kar Har madan fateh, ਸੰਜੂ ਫਿਲਮ ਦਾ ਗੀਤ ਜਿਸ ਕਿਸੇ ਨੇ ਵੀ ਸੁਣਿਆ, ਉਹ ਸਮਝ ਸਕਦਾ ਹੈ ਕਿ ਜਦੋਂ ਤੱਕ ਤੁਹਾਡੇ ਅੰਦਰ ਕੁਝ ਕਰਨ ਦਾ ਜਜ਼ਬਾ ਠਾਠਾਂ ਮਾਰਦਾ ਹੈ, ਉਦੋਂ ਤੱਕ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਤੁਹਾਡੀ ਮੰਜ਼ਿਲ ਹਾਸਲ ਕਰਨ ਤੋਂ ਨਹੀਂ ਰੋਕ ਸਕਦੀ। ਤੇ ਹੁਣ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਹੈ ਤਾਂ ਉਹ ਵੀ ਆਮ ਔਰਤਾਂ ਵਾਂਗ ਹੀ, ਪਰ ਉਹਨਾਂ ਦੇ ਜਜ਼ਬੇ ਨੇ ਉਹਨਾਂ ਨੂੰ ਦੂਜਿਆਂ ਤੋਂ ਵੱਖ ਕੁਝ ਖਾਸ ਬਣਾ ਦਿੱਤਾ ਹੈ। ਜੀ ਹਾਂ, ਇਹ amritsar ਦੇ ਪੁਤਲੀ ਘਰ ਦੀ ਰਹਿਣ ਵਾਲੀ Veena Arora. ਖਾਸੀਅਤ ਇਹ ਹੈ ਕਿ ਤਾਈਕਵਾਂਡੋ 'ਚ ਗੋਲਡ ਮੈਡਲਿਸਟ ਹੈ, ਪਰ ਇਸ ਕਾਮਯਾਬੀ ਦੇ ਨਾਲ ਜੁੜੀ ਹੈ ਇੱਕ ਬੇਹੱਦ ਹੀ ਦਰਦਨਾਕ ਕਹਾਣੀ। 22 ਸਾਲ ਦੀ ਉਮਰ ਵਿੱਚ ਹੀ ਡਾਕਟਰਾਂ ਦੀ ਲਾਪਰਵਾਹੀ ਨਾਲ ਵੀਣਾ ਦਾ ਹੱਥ ਕੱਟਣਾ ਪਿਆ। ਇਸ ਤੋਂ ਬਾਅਦ ਤਾਂ ਵੀਣਾ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਪਤੀ ਨੇ ਵੀ ਸਾਥ ਛੱਡ ਦਿੱਤਾ, ਪਰ ਵੀਣਾ ਨੇ ਹਿੰਮਤ ਨਹੀਂ ਹਾਰੀ ਤੇ ਦੂਜਿਆਂ ਲਈ ਮਿਸਾਲ ਬਣ ਕੇ ਉੱਭਰੀ। ਜਦੋਂ ਸਾਡੇ ਪੱਤਰਕਾਰ ਨੇ ਵੀਣਾ ਨਾਲ ਗੱਲਬਾਤ ਕੀਤੀ ਤਾਂ ਵੇਖੋ ਕੀ ਕਹਿਣਾ ਸੀ ਉਹਨਾਂ ਦਾ ਆਪਣੇ ਇਸ ਸਫ਼ਰ ਬਾਰੇ।
ਫਿਰ ਵੀ ਤੁਸੀਂ ਦੁਨੀਆ ਨਾਲ ਲੜਦੇ ਪਏ ਜੇ, ਲੋਕਾਂ ਨੂੰ ਇੱਕ ਨਸੀਹਤ ਦੇ ਰਹੇ ਜੇ, ਕਿੰਨੀ ਸਟਰਗਲ ਕਰਨੀ ਪਈ?
ਬਹੁਤ ਸਟਰਗਲ ਕਰਨੀ ਪਈ, ਪਰ ਬਹੁਤ ਸਟਰਗਲ ਦਾ ਨਤੀਜਾ ਸ਼ਾਇਦ ਤੁਹਾਨੂੰ ਇਹ ਵੇਖੋ, ਇੰਨੇ ਸਾਰੇ ਮੈਡਲਸ ਔਰ ਇੰਨਾ ਸਨਮਾਨ, ਔਰ ਮੈਨੂੰ ਤੁਸੀਂ ਇਸ ਕਾਬਿਲ ਮੈਂ ਬਣ ਸਕੀ ਕਿ ਮੈਂ ਉਹ ਇੰਡੀਆ ਦਾ ਫਲੈਗ ਲੈ ਕੇ ਆਪਣੇ ਆਪ ਨੂੰ ਵਰਲਡ 'ਚ ਸਾਹਮਣੇ ਲਿਆ ਸਕੀ ਔਰ ਅੱਜ ਵਰਲਡ ਲੈਵਲ ਤੇ Veena Arora ਨੂੰ ਜਾਣਿਆ ਜਾਂਦਾ ਹੈ। ਇਸ ਕਰਕੇ ਲੱਗਦਾ ਕਿ ਉਹ ਸਟਰਗਲ ਜੋ ਮੈਂ ਕੀਤਾ ਉਹ ਕੁਝ ਵੀ ਨਹੀਂ। 2000 ਦੇ ਵਿੱਚ ਮੇਰਾ ਡਾਕਟਰ ਦੀ ਲਾਪਰਵਾਹੀ ਦੇ ਨਾਲ, ਜਿਵੇਂ ਤੁਸੀਂ ਵੇਖ ਰਹੇ ਹੋ, ਕੋਹਨੀ ਤੋਂ ਥੱਲੇ ਹੱਥ ਕੱਟਿਆ ਗਿਆ ਸੀ। ਜਿਵੇਂ ਕਿ ਅੱਜ 18 ਸਾਲ ਹੋ ਚੁੱਕੇ ਹੈ। ਕਾਫੀ ਦੇਰ ਤੇ ਮੈਨੂੰ ਪੈਰਾ ਸਪੋਰਟਸ ਬਾਰੇ ਨਹੀਂ ਪਤਾ ਚੱਲਿਆ, ਬਟ ਜਿਵੇਂ ਕਿ 2012 ਦੇ ਵਿੱਚ ਮੈਨੂੰ ਪੈਰਾ ਸਪੋਰਟਸ ਦਾ ਪਤਾ ਚੱਲਿਆ। 37 ਸਾਲ ਦੀ ਉਮਰ ਦੇ ਵਿੱਚ 2013 'ਚ ਮੈਂ ਆਪਣੀ ਸਪੋਰਟਸ ਸਟਾਰਟ ਕੀਤੀ ਔਰ ਸਟਾਰਟਿੰਗ ਮੈਂ ਕੀਤੀ ਪੈਰਾ ਐਥਲੈਟਿਕਸ ਤੋਂ, ਡਿਸਕਸ ਥਰੋ, ਸ਼ਾਟ ਪੁੱਟ। ਔਰ ਡਿਸਕਸ ਥਰੋ ਦੇ ਵਿੱਚ ਨੈਸ਼ਨਲ ਖੇਲੀ 2013 ਦੇ ਵਿੱਚ। 2013 ਚ ਗੋਲਡ ਮੈਡਲ ਆਇਆ ਉੱਥੇ ਬੈਂਗਲੌਰ। ਫਿਰ 2014 ਵਿੱਚ ਏਸ਼ੀਅਨ ਗੇਮਸ ਸੀ। ਏਸ਼ੀਅਨ ਗੇਮਸ ਨੂੰ ਕੁਆਲੀਫਾਈ ਕਰਨ ਲਈ ਮੈਂ ਦੁਬਈ ਗਈ। ਸਭ ਤੋਂ ਪਹਿਲਾਂ ਇੰਟਰਨੈਸ਼ਨਲ ਕੰਪੀਟੀਸ਼ਨ 2014 ਫਰਵਰੀ ਚ ਫਾਜ਼ਾ ਇੰਟਰਨੈਸ਼ਨਲ ਖੇਲਿਆ, ਫਿਰ ਇੱਕ ਸ਼ਾਰਜਾ ਕੰਪੀਟੀਸ਼ਨ ਖੇਲਿਆ। ਬੈਡ ਲੱਕ ਕਿ ਮੈਂ 0.4 ਸੈਂਟੀਮੀਟਰ ਦੇ ਨਾਲ ਏਸ਼ੀਅਨ ਗੇਮਸ ਨਹੀਂ ਕੁਆਲੀਫਾਈ ਕਰ ਪਾਈ। ਫਿਰ ਇੱਕ ਨਵਾਂ ਕੰਪੀਟੀਸ਼ਨ ਖੇਲਣ ਲਈ ਟਿਊਨੀਸ਼ੀਆ ਗਈ ਔਰ ਟਿਊਨੀਸ਼ੀਆ ਦੇ ਵਿੱਚ ਲੱਕੀਲੀ ਮੈਂ ਏਸ਼ੀਅਨ ਗੇਮਸ ਲਈ ਕੁਆਲੀਫਾਈ ਕਰਕੇ ਆਈ ਔਰ ਇੰਡੀਆ ਵੱਲੋਂ, ਜਦੋਂ ਕਿ ਟੋਟਲ 4, ਸਿਰਫ 4 ਫੀਮੇਲਸ ਏਸ਼ੀਅਨ ਗੇਮਸ ਖੇਲਣ ਲਈ ਗਈਆਂ ਸੀ ਐਥਲੈਟਿਕਸ ਦੇ ਵਿੱਚ, ਤਿੰਨ ਵੀਲ ਚੇਅਰ ਵਾਲੀਆਂ ਔਰ ਇੱਕ ਮੈਂ, ਚਾਰ ਜਣੇ ਅਸੀਂ ਏਸ਼ੀਅਨ ਗੇਮਸ ਖੇਲਣ ਗਏ। ਉੱਥੇ ਮੇਰਾ ਐਥਲੈਟਿਕਸ ਦੇ ਵਿੱਚ ਡਿਸਕਸ ਥਰੋ 'ਚ ਪੰਜਵਾਂ ਰੈਂਕ ਰਿਹਾ। ਮੈਨੂੰ ਸਪੋਰਟਸ ਦਾ ਐਡਾ ਜ਼ਬਰਦਸਤ ਕੀੜਾ ਲੱਗ ਚੁੱਕਾ ਸੀ ਕਿ ਮੈਂ ਕੁਝ ਹੋਰ ਵੱਡਾ, ਹੋਰ ਵਧੀਆ ਕਰਨਾ ਚਾਹੁੰਦੀ ਸੀ। ਇਸ ਲਈ ਮੈਂ 2016 ਵਿੱਚ ਸਵਿਚ ਕਰਕੇ ਪੈਰਾ ਤਾਈਕਵਾਂਡੋ ਦੀ ਪ੍ਰੈਕਟਿਸ ਸਟਾਰਟ ਕੀਤੀ। 2016 ਵਿੱਚ ਹੀ ਇੰਡੀਆ ਵੱਲੋਂ ਪਹਿਲੀ ਟੀਮ ਗਈ ਏਸ਼ੀਅਨ ਚੈਂਪੀਅਨਸ਼ਿਪ ਫਿਲੀਪੀਨਸ ਦੇ ਵਿੱਚ, ਜਿੱਥੇ ਕਿ ਮੇਰਾ ਬ੍ਰੌਂਜ਼ ਮੈਡਲ ਆਇਆ ਔਰ ਮੈਂ ਇੰਡੀਆ ਦੀ ਪਹਿਲੀ ਫੀਮੇਲ ਬਣੀ ਜਿਹਦਾ ਕਿ ਮੈਡਲ ਹੈ ਬ੍ਰੌਂਜ਼ ਦੇ ਵਿੱਚ ਪੈਰਾ ਤਾਈਕਵਾਂਡੋ 'ਚ। ਬਸ ਉਸ ਤੋਂ ਬਾਅਦ 'ਚੋਂ ਹੌਸਲੇ ਵੱਧਦੇ ਗਏ ਤੇ ਮੈਡਲ ਵੱਧਦੇ ਗਏ ਤੇ ਅੱਜ ਜਿੱਦ ਹੈ ਕਿ ਅਗਲੇ ਸਾਲ ਹੋ ਰਹੀ ਟੋਕੀਓ ਦੇ ਵਿੱਚ 2020 ਦੇ ਵਿੱਚ, ਜਿੱਥੇ ਕਿ ਪੈਰਾ ਤਾਈਕਵਾਂਡੋ ਡੈਬਿਊ ਕਰ ਰਿਹਾ, ਫਸਟ ਟਾਈਮ ਓਲੰਪਿਕਸ ਦੇ ਵਿੱਚ ਆਇਆ ਤਾਈਕਵਾਂਡੋ ਦੀ ਤਿਆਰੀ। ਇਸ ਤਰ੍ਹਾਂ ਦਾ ਕੋਈ ਖਾਸ ਪਰਸਨ ਤੇ ਨਹੀਂ, ਬਟ ਜਦੋਂ 2000 ਪਹਿਲੇ ਇਸ ਤਰ੍ਹਾਂ ਲੱਗਦਾ ਸੀ ਕਿ ਮੇਰੇ ਨਾਲ ਹੀ ਪਰਮਾਤਮਾ ਨੇ ਸਭ ਕੁਝ ਮਾੜਾ ਕੀਤਾ ਹੈ ਔਰ ਮੇਰੇ ਹੱਥ ਕੱਟਿਆ ਗਿਆ ਹੈ, ਸ਼ਾਇਦ ਡਿਸੇਬਿਲਟੀ ਹੋ ਗਈ ਹੈ, ਬਹੁਤ ਸਭ ਕੁਝ ਖਤਮ ਹੋ ਗਿਆ ਲਾਈਫ ਦੇ ਵਿੱਚ। ਪਰ ਜਦੋਂ ਮੈਂ 2013 ਦੇ ਵਿੱਚ ਪਹਿਲੀ ਵਾਰ ਏਸ਼ੀਅਨ ਗੇਮਸ, ਪਹਿਲੀ ਵਾਰੀ ਨੈਸ਼ਨਲ ਗੇਮਸ ਖੇਲਣ ਲਈ ਗਈ, ਉੱਥੇ ਮੈਂ ਦੇਖਿਆ ਕਿ ਮੇਰੇ ਨਾਲੋਂ ਇੰਡੀਆ ਭਰ ਤੋਂ ਬਹੁਤ ਬਹੁਤ, ਮੈਂ ਤੇ ਫਿਰ ਚੱਲ ਸਕਦੀ ਹਾਂ, ਕੁਝ ਨਹੀਂ ਹੈ, ਮੇਰੇ ਤੋਂ ਬਹੁਤ ਬਹੁਤ ਮਾੜੇ ਲੋਕੀ ਜਿਹੜੇ ਚੱਲ ਵੀ ਨਹੀਂ ਸਕਦੇ, ਫਿਰ ਵੀ ਉਹਨਾਂ 'ਚ ਕਿੰਨਾ ਜਜ਼ਬਾ ਹੈ ਖੇਲਣ ਦਾ। ਜਿਵੇਂ ਕਿ ਸਾਡੇ ਇੰਡੀਆ ਦੇ ਬਹੁਤ ਮਸ਼ਹੂਰ ਮਸ਼ਹੂਰ ਪਲੇਅਰ ਹੈ ਜਿਨ੍ਹਾਂ ਨੇ ਪੈਰਾਲੰਪਿਕਸ ਦੇ ਵਿੱਚ ਗੋਲਡ ਮੈਡਲ ਲਿਆ ਹੈ, ਸਿਲਵਰ ਮੈਡਲ ਲਿੱਤੇ ਹੈ। ਇਸ ਤਰ੍ਹਾਂ ਹੀ ਫਿਰ 2014 'ਚ ਏਸ਼ੀਅਨ ਗੇਮਸ ਗਈ, ਪੂਰੇ ਦੁਨੀਆ ਦੇ ਪਲੇਅਰਸ ਨੂੰ ਦੇਖ ਕੇ ਬਸ ਇੱਕ ਜਨੂਨ ਹੀ ਆ ਗਿਆ ਕਿ ਗੇਮਸ ਹੀ ਕਰਨੀ ਹੈ ਔਰ ਗੇਮਸ ਹੀ ਮੇਰੀ ਲਾਈਫ 'ਚ ਸਭ ਕੁਝ ਹੈ ਹੁਣ। ਔਰ ਸਪੋਰਟ ਰਹੀ ਸਿਰਫ ਫੈਮਿਲੀ ਦੀ, ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਰਹੀ ਔਰ ਹਮੇਸ਼ਾ ਫਾਈਨੈਂਸ਼ੀਅਲ ਪ੍ਰੋਬਲਮਸ ਵੀ ਆਉਂਦੀਆਂ ਰਹੀਆਂ, ਬਟ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਹਮੇਸ਼ਾ ਅੱਗੇ ਵੱਧਦੇ ਹੀ ਰਹੇ। ਦਰਅਸਲ ਜਦੋਂ ਮੇਰਾ ਹੱਥ 'ਚ ਇੰਜੈਕਸ਼ਨ ਹੀ ਲੱਗਾ ਸੀ 2000 ਦੇ ਵਿੱਚ ਔਰ ਮੈਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਔਰ ਡਾਕਟਰ ਨੇ ਦੱਸਿਆ ਸੀ ਕਿ ਸ਼ਾਇਦ ਇਸ ਤੋਂ ਥੱਲੇ ਹੱਥ ਹੀ ਕੱਟਣਾ ਪਏਗਾ। ਸ਼ਾਇਦ ਉਹ ਤੇ ਉਸ ਦਿਨ ਤੋਂ ਬਾਅਦ ਕਦੀ ਪਰਤੇ ਹੀ ਨਹੀਂ, ਹਸਪੀਟਲ ਦੇ ਵਿੱਚ ਹੀ ਛੱਡ ਕੇ ਚਲੇ ਗਏ ਸੀ ਔਰ ਮੈਨੂੰ ਸੰਭਾਲਿਆ, ਮੇਰਾ ਸਾਰਾ ਇਲਾਜ ਵੀ ਮੇਰੇ ਪਾਪਾ ਨੇ ਹੀ ਕਰਵਾਇਆ। 3 ਸਾਲ ਦਾ ਮੇਰਾ ਉਸ ਟਾਈਮ ਤੇ ਛੋਟਾ ਬੱਚਾ ਸੀ। ਮੇਰੇ ਬ੍ਰਦਰਸ ਨੇ, ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤੀ, ਹੋਰ ਰਿਸ਼ਤੇਦਾਰਾਂ ਨੇ ਵੀ। ਹਾਂ, ਪਰ ਉਹਨਾਂ ਦੀ 2007 ਚ ਡੈਥ ਹੋ ਚੁੱਕੀ ਹੈ, ਕਿਡਨੀਜ਼ ਦੋਨੋਂ ਖਰਾਬ ਹੋ ਗਈਆਂ ਸੀ। ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦਾ ਮੈਂ ਮਨੋਬਲ ਹਾਰਿਆ ਸੀ, ਕਿਉਂਕਿ ਮੇਰਾ ਮਨੋਬਲ ਸ਼ੁਰੂ ਤੋਂ ਹੀ ਬਹੁਤ ਤਗੜਾ ਰਿਹਾ। ਠੀਕ ਹੈ, ਥੋੜਾ ਬਹੁਤ ਤੇ ਹਰ ਕਿਸੇ ਨੂੰ ਮਹਿਸੂਸ ਹੁੰਦਾ, ਕਿਉਂਕਿ ਮੈਂ ਸੱਜੇ ਹੱਥ ਹੀ ਹਮੇਸ਼ਾ ਯੂਜ਼ ਕਰਦੀ ਰਹੀ ਆ ਔਰ ਖਾਣਾ ਮੈਂ ਇੱਕ ਟਾਈਮ ਤੇ ਜਦੋਂ ਨਵਾਂ ਨਵਾਂ ਮੇਰਾ ਹੱਥ ਕੱਟਿਆ ਗਿਆ ਸੀ, ਮੇਰੇ ਕੋਲ ਚਮਚ ਵੀ ਨਹੀਂ ਫੜਿਆ ਜਾਂਦਾ ਸੀ, ਮੈਂ ਖਾਣਾ ਵੀ ਨਹੀਂ ਖਾ ਸਕਦੀ ਸੀ, ਪਾਣੀ ਦਾ ਗਲਾਸ ਫੜ ਕੇ ਵੀ ਨਹੀਂ ਸੀ ਪੀਤਾ ਜਾਂਦਾ। ਮਹਿਸੂਸ ਤਾਂ ਦੇਖੋ ਕੋਈ ਹੁੰਦਾ ਹੀ ਹੈ ਜਦੋਂ ਕੋਈ ਆਪਣਾ ਹੀ ਇਸ ਤਰ੍ਹਾਂ ਇੱਕਦਮ ਧੋਖਾ ਦੇ ਦਿੰਦਾ, ਬਟ ਫੇਰ ਠੀਕ ਹੈ, ਦੁਨੀਆ ਚੱਲਦੀ ਰਹਿੰਦੀ ਹੈ, ਕੋਈ ਕਿਸੇ ਦੇ ਨਾਲ ਦੁਨੀਆ ਨਹੀਂ ਰੁਕਦੀ।
ਚਾਹਤ ਕਦੋਂ ਤੱਕ ਰਹੇਗੀ ਅੱਗੇ ਵਧਣ ਦੀ? ਕਿਉਂਕਿ ਪੌੜੀਆਂ ਜਿਹੜੀਆਂ ਕਦੀ ਮੁੱਕਦੀਆਂ ਨਹੀਂ ਹੁੰਦੀਆਂ ਚਾਹਤ ਦੀਆਂ, ਉਹ ਚੜ੍ਹਦੀਆਂ ਰਹਿੰਦੀਆਂ। ਕਦੋਂ ਤੱਕ ਚਾਹਤ ਰਹੇਗੀ?
ਸ਼ਾਇਦ ਹਰ ਸਾਲ ਇਹ ਸੋਚਿਆ ਜਾਂਦਾ ਕਿ ਨੈਕਸਟ ਈਅਰ ਜਾਂ ਉਸ ਤੋਂ ਨੈਕਸਟ ਈਅਰ ਗੇਮਸ ਤੋਂ ਸੰਨਿਆਸ ਲੈਣਾ ਹੈ, ਬਟ ਸ਼ਾਇਦ ਪਹਿਲਾ ਟਾਰਗੇਟ ਤੇ ਬਣਾਇਆ ਸੀ ਓਲੰਪਿਕਸ, ਲੇਕਿਨ ਹੁਣ ਇਸ ਤੋਂ ਬਾਅਦ ਏਸ਼ੀਅਨ ਗੇਮਸ ਹੈ ਜੋ ਕਿ 2022 ਦੇ ਵਿੱਚ ਹੈ। ਉਸ ਤੋਂ ਅੱਗੇ ਸ਼ਾਇਦ ਜਦੋਂ ਤੱਕ ਸਾਹ ਚੱਲੇਗਾ ਉਦੋਂ ਤੱਕ ਗੇਮਸ।
ਕੋਈ ਮੇਰੀ ਬਾਂਹ ਫੜੇਗਾ ਤੇ ਮੈਂ ਗਾਂਹ ਨਿਕਲਾਂਗੀ। ਅੱਜ ਤੁਸੀਂ ਬੱਚਿਆਂ ਨੂੰ ਆਪ ਸਿਖਾ ਰਹੇ ਜੀ, ਖੁਸ਼ੀ ਹੁੰਦੀ?
ਜੀ, ਬਹੁਤ ਖੁਸ਼ੀ ਹੁੰਦੀ ਹੈ ਔਰ ਕਮ ਸੇ ਕਮ ਆਪਣੇ ਮਨ ਦੇ ਵਿੱਚ ਤਸੱਲੀ ਵੀ ਹੈ ਕਿ ਮੇਰੀ ਬਾਂਹ ਫੜਨ ਵਾਸਤੇ ਚਾਹੇ ਕੋਈ ਨਹੀਂ ਸੀ, ਲੇਕਿਨ ਇਹਨਾਂ ਦੀ ਬਾਂਹ ਫੜਨ ਵਾਸਤੇ ਮੈਂ ਹਾਂ।
ਜਿਹੜੇ ਘਰਾਂ 'ਚ ਬੈਠੇ ਆ, ਨਸ਼ੇ ਦੇ ਪਿੱਛੇ ਲੱਗ ਗਏ ਨੇ, ਜਿਹੜੇ ਸੋਚਦੇ ਕਿ ਅਸੀਂ ਕੁਝ ਨਹੀਂ ਕਰ ਸਕਦੇ, ਉਹਨਾਂ ਵਾਸਤੇ ਤਾਂ ਨਸੀਹਤ ਵਾ ਇੱਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਿਆਂ 'ਚ ਕੀ ਹੈਗਾ? ਕੁਝ ਵੀ ਨਹੀਂ ਹੈ। ਨਸ਼ਿਆਂ ਤੋਂ ਦੂਰ ਰਹੋ, ਆਪਣੀ ਐਨਰਜੀ ਨੂੰ ਸਪੋਰਟਸ 'ਤੇ ਲਗਾਓ। ਹੁਣ ਤਾਂ ਚਲੋ, ਪਹਿਲੇ ਤਾਂ Punjab ਸਰਕਾਰ ਵੀ ਕੁਝ ਨਹੀਂ ਕਰ ਰਹੀ ਸੀ, ਬਟ ਹੁਣ ਸਰਕਾਰ ਨੇ ਬਹੁਤ ਸਾਰੀਆਂ ਚੀਜ਼ਾਂ ਅਨਾਉਂਸ ਕੀਤੀਆਂ ਹੈ, ਬਹੁਤ ਸਾਰੇ ਇਨਾਮ ਦੇ ਰਹੀ ਹੈ, ਨੌਕਰੀਆਂ ਦੇ ਰਹੀ ਹੈ। ਨਸ਼ਿਆਂ ਤੋਂ ਦੂਰ ਰਹੋ, ਆਪਣੀ ਐਨਰਜੀ ਨੂੰ ਗੇਮਸ 'ਚ ਲਗਾਓ, ਦੇਸ਼ ਵਾਸਤੇ ਕੁਝ ਕਰੋ, ਆਪਣਾ ਨਾਮ ਕਮਾਓ, ਆਪਣੇ ਘਰਦਿਆਂ ਦਾ ਕਮਾਓ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੋ।
ਇਸ ਸੰਬੰਧੀ ਜਦੋਂ ਉਹਨਾਂ ਦੇ ਕੋਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕੋਚ ਦੇ ਨਾਲ ਵੀ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਜਿਨ੍ਹਾਂ ਦੇ ਨਾਲ ਨਾਲ ਚੱਲਦੇ ਨੇ। ਮੈਡਮ ਨੇ ਕਿਹਾ ਵਾ ਕਿ ਤੁਹਾਡਾ ਬੜਾ ਵੱਡਾ ਸਹਿਯੋਗ ਰਿਹਾ ਵਾ। ਸਭ ਤੋਂ ਪਹਿਲੇ ਨਾਮ ਜਾਨਣਾ ਚਾਹਾਂਗਾ ਤੁਹਾਡਾ।
My name is Parvinder Brar.
Ravinder ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਜਿਸ ਹਾਲਾਤਾਂ ਦੇ ਵਿੱਚ ਮੈਡਮ ਹੈਗੇ ਸਨ ਵੀਨਾ ਜੀ, ਤੇ ਉਸ ਹਾਲਾਤਾਂ ਵਿੱਚ ਇਸ ਵੇਲੇ ਬੱਚਿਆਂ ਨੂੰ ਇੱਕ ਸਿੱਖਿਆ ਦੇ ਰਹੇ ਨੇ, ਬੱਚਿਆਂ ਨੂੰ ਇੱਕ ਸਹੀ ਦਿਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦੇ, ਤੁਸੀਂ ਉਹਨਾਂ ਦਾ ਸਾਥ ਦਿੰਦੇ ਪਏ ਜੀ, ਕੀ ਕਹਿਣਾ ਚਾਹੋਗੇ? ਚੰਗਾ ਲੱਗਦਾ ਹੈ? ਚੰਗਾ ਲੱਗਦਾ ਤੁਹਾਨੂੰ?
ਚੰਗਾ लगता है बहुत। मतलब कि ये कि आज मतलब कि जहाँ पे मतलब कि जिस तो मतलब कि स्टूडेंट को मैं पहुँचाना चाहता था, एक लेवल था, वहाँ पे जाके मतलब कि एक दीदी ने सपोर्ट, मतलब कि वीना मैम ने आपको सपोर्ट किया और कि आज इंडिया आज तक क्वालिफाई नहीं कर पाई है टाइक्वांडो के अंदर। एक भी प्लेयर आज जनरल बॉडी का प्लेयर भी नहीं जा पाया ओलंपिक से, जिसके कारण मतलब कि टाइक्वांडो को इंडिया में आज कोई भी नहीं जानता है। तो आज पहली वुमेन्स हैं जो कि ओलंपिक क्वालिफाई करेंगी, जो मतलब कि उनको स्ट्रगल इतना मेहनत कर रहे हैं, तो इन वीना मैम की वजह से ही आज मतलब कि आने वाले टाइम में इंडिया को उनके नाम से टाइक्वांडो को जाना जाएगा आज।
ਬਹੁਤ ਬਹੁਤ ਧੰਨਵਾਦ ਕੋਚ ਸਾਹਿਬ ਤੁਹਾਡਾ ਵੀ ਤੇ ਵੀਨਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਸੁਣ ਲੈਣ, ਉਹ ਕੁੜੀਆਂ ਮੁੰਡੇ ਸੁਣ ਲੈਣ ਜਿਹੜੇ ਸੋਚਦੇ ਪਏ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ, ਅਸੀਂ ਘਰ ਵਿੱਚ ਨਕਾਰਾ ਬਹਿ ਗਏ ਹਾਂ, ਸਰਕਾਰ ਸਾਨੂੰ ਨੌਕਰੀ ਦੇਗੀ ਤੇ ਆਪਾਂ ਤਾਂ ਹੀ ਕੁਝ ਕਰ ਸਕਦੇ ਹਾਂ, ਉਦੋਂ ਤੱਕ ਕੁਝ ਨਹੀਂ ਕਰ ਸਕਦੇ। ਉਹ ਇਸ ਜਗ੍ਹਾ ਤੋਂ ਸਿੱਖਿਆ ਲੈ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਨ ਤੇ ਦੇਸ਼ ਦਾ ਨਾਮ ਉੱਚਾ ਕਰਨ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, amritsar.
ਕੈਨੇਡਾ SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।